ਇਹ ਇਲਾਕਾ ਹੀ ਸਾਰਾ ਰੇਤੇ ਵਾਲੀ ਪੈਣੀ ਹੋ ਗਿਆ, ਸੱਦਾ ਸਿੰਘ ਹੋ ਗਿਆ, ਗੁਲਾਬਾ ਹੋ ਗਿਆ, ਨਾਲ ਸਾਰੇ ਜ਼ਮੀਨਾਂ ਘੱਟੋ ਘੱਟ ਵੀ ਇੱਥੇ ਹਜ਼ਾਰ ਕਿੱਲਾ ਤਾਂ ਜਿਹੜਾ ਤਬਾਹ ਹੋ ਚੁੱਕਿਆ ਹੈ।
ਅੱਛਾ।
ਇਹ ਅੱਜ ਤਿੰਨ ਦਿਨ ਹੋ ਗਿਆ ਜੀ। ਸਾਨੂੰ ਤਿੰਨ ਦਿਨ ਪਹਿਲਾਂ ਫੋਨ ਆ ਗਿਆ ਵੀ ਪਾਣੀ ਸਾਡੇ ਨੇੜੇ ਪਹੁੰਚ ਚੁੱਕਿਆ ਹੈ, ਵੀ ਸਾਨੂੰ ਆਓ, ਸਾਨੂੰ ਸ਼ਾਇਦ ਸਮਾਨ ਕੱਢਣਾ ਪਵੇ, ਸਾਡੀ ਮਦਦ ਕਰੋ।
ਸਰ, ਹਾਲਾਤ ਢਾਣੀਆਂ ਤੱਕ ਪਾਣੀ ਪਹੁੰਚ ਗਿਆ, ਢਾਣੀ ਸੱਦਾ ਸਿੰਘ ਤੱਕ ਝੋਨੇ ਡੁੱਬਣੇ ਸ਼ੁਰੂ ਹੋ ਗਏ। ਹਾਂਜੀ।
ਸਾਨੂੰ ਦੋ ਤਿੰਨ ਦਿਨਾਂ ਤੋਂ ਪਤਾ ਲੱਗ ਰਿਹਾ ਵੀ ਪਾਣੀ ਬੜਾ ਵੱਧ ਰਿਹਾ।
ਹੂੰ
ਉਹ ਸਾਨੂੰ ਕਹਿ ਰਹੇ ਸੀ ਵੀ ਸਾਡੇ ਕੋਲ ਆਓ, ਅਸੀਂ ਸਮਾਨ ਸਾਰਾ ਕੱਢ ਕੱਢਣਾ, ਸਾਡੇ ਨਾਲ ਆ ਕੇ ਸਮਾਨ ਸਮੂਨ ਕਢਾ ਜਾਓ।
ਹੂੰ
ਅਸੀਂ ਇਸ ਲਈ ਉਹਨਾਂ ਦਾ ਪਤਾ ਲੈਣ ਆਏ ਹਾਂ ਅੱਜ ਵੀ ਪਾਣੀ ਕਿੰਨਾ ਕੁ ਵੱਧ ਗਿਆ।
ਹੂੰ ਹੂੰ
ਪਾਣੀ ਇਸ ਟਾਈਮ ਉਹਨਾਂ ਦੇ ਜ਼ਮੀਨ ਦੇ ਵਿੱਚ ਤਾਂ ਵੜ ਚੁੱਕਿਆ ਹੈ।
ਅੱਛਾ।
ਉਹਨਾਂ ਨੂੰ ਸ਼ਾਇਦ ਕੱਲ ਤੱਕ ਜਾਂ ਪਰਸੋਂ ਤੱਕ ਸਮਾਨ ਕੱਢਣਾ ਪੈ ਜਾਵੇ। ਅੱਜ ਮੈਂ ਉਸ ਹਾਲਾਤ ਦਾ ਪਤਾ ਲੈ ਕੇ ਚੱਲਿਆ ਸੀ, ਮੈਂ ਕਿਹਾ ਚੱਲ ਪੁੱਛਿਆ, ਹਾਲ ਚਾਲ ਪੁੱਛਿਆ ਨਾ।
ਹੂੰ ਹੂੰ
ਤੁਹਾਡੇ ਕੀ ਲੱਗਦੇ ਨੇ?
ਮੇਰੀ ਭੈਣ ਹੈ। ਹਾਂਜੀ।
ਅੱਛਾ, ਤਿਆਰੀ ਕਿਸ ਤਰ੍ਹਾਂ ਦੀ ਹੁਣ ਉਹਨਾਂ ਦੀ?
ਤਿਆਰੀ ਬਸ ਉਹ ਸਮਾਨ ਦੀ ਤਿਆਰੀ ਹੈ ਕੱਢਣ ਦੀ ਹੁਣ ਤਾਂ, ਕਿਉਂਕਿ ਪ੍ਰਸ਼ਾਸਨ ਤਾਂ ਕੁਝ ਕਰ ਨਹੀਂ ਰਿਹਾ।
ਹੂੰ ਹੂੰ
ਪ੍ਰਸ਼ਾਸਨ ਤਾਂ ਅਜੇ ਤੱਕ ਹਾਲ ਚਾਲ ਨਹੀਂ ਪੁੱਛਣ ਆਇਆ ਉਹਨਾਂ ਦਾ ਵੀ ਤੁਹਾਡੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ ਹੂੰ
ਉਹ ਬਸ ਉਹਨਾਂ ਦੀ ਜ਼ਮੀਨ ਫਸਲਾਂ ਤਾਂ ਗੁੱਲ ਹੋ ਚੁੱਕੀਆਂ ਨੇ।
ਕਿੰਨੇ ਕੁ ਇਲਾਕੇ 'ਚ ਪਾਣੀ ਆਇਆ ਜੀ?
ਇਹ ਇਲਾਕਾ ਹੀ ਸਾਰਾ ਰੇਤੇ ਵਾਲੀ ਪੈਣੀ ਹੋ ਗਿਆ, ਸੱਦਾ ਸਿੰਘ ਹੋ ਗਿਆ, ਗੁਲਾਬਾ ਹੋ ਗਿਆ, ਨਾਲ ਸਾਰੇ ਜ਼ਮੀਨਾਂ ਘੱਟੋ ਘੱਟ ਵੀ ਇੱਥੇ ਹਜ਼ਾਰ ਕਿੱਲਾ ਤਾਂ ਜਿਹੜਾ ਤਬਾਹ ਹੋ ਚੁੱਕਿਆ ਹੈ।
ਅੱਛਾ।
ਹਾਂਜੀ।
ਇਹ ਕਦੋਂ ਵਧਿਆ ਪਾਣੀ?
ਇਹ ਅੱਜ ਤਿੰਨ ਦਿਨ ਹੋ ਗਿਆ ਜੀ। ਸਾਨੂੰ ਤਿੰਨ ਦਿਨ ਪਹਿਲਾਂ ਫੋਨ ਆ ਗਿਆ ਵੀ ਪਾਣੀ ਸਾਡੇ ਨੇੜੇ ਪਹੁੰਚ ਚੁੱਕਿਆ ਹੈ, ਵੀ ਸਾਨੂੰ ਆਓ, ਸਾਨੂੰ ਸ਼ਾਇਦ ਸਮਾਨ ਕੱਢਣਾ ਪਵੇ, ਸਾਡੀ ਮਦਦ ਕਰੋ।
ਹੂੰ
ਇਸ ਲਈ
ਤੁਸੀਂ ਫਿਰ ਕਿਹਦੇ ਤੇ ਆਏ ਹੋ, ਕਿੱਥੇ ਲੈ ਕੇ ਜਾਓਗੇ ਸਮਾਨ?
ਹੁਣ ਤਾਂ ਇੱਕ ਵਾਰੀ ਮੋਟਰਸਾਈਕਲ ਤੇ ਆਇਆ, ਹੁਣ ਸ਼ਾਮ ਤੱਕ ਵੇਖਦੇ ਹਾਂ, ਕੋਈ ਸੰਦ ਦਾ ਬੰਦੋਬਸਤ ਕਰਦੇ ਹਾਂ, ਕੋਈ ਟਰੈਕਟਰ ਟਰਾਲੀ ਵਗੈਰਾ ਲਿਆਉਂਦੇ ਹਾਂ, ਉਹਨਾਂ ਨੂੰ ਫਿਰ ਉੱਥੋਂ ਕੱਢਦੇ ਹਾਂ।
ਜਲਾਲਾਬਾਦ ਲੈ ਕੇ ਜਾਓ?
ਹਾਂ, ਜਲਾਲਾਬਾਦ ਲੈ ਕੇ ਜਾਵਾਂਗੇ। ਹੋਰ ਸ- ਇੱਥੇ ਸਰਕਾਰਾਂ ਕਿਹੜੀ ਹੈਗੀਆਂ ਨਾਲ ਕੋਲ ਰੱਖ ਲੈਣਗੀਆਂ। ਰਿਸ਼ਤੇਦਾਰ ਹੀ ਹੁੰਦੇ ਆ ਸਾਰੇ, ਭੈਣ ਭਰਾ ਹੁੰਦੇ ਆ ਜਿਹੜੇ ਆਪਣੇ ਆਪਣੇ ਜਿਹੜੇ ਪਾਣੀ ਵਿੱਚ ਹੁੰਦੇ ਆ, ਉਹਨਾਂ ਨੂੰ ਕੱਢ ਕੇ ਆਦੇ ਕੋਲ ਲੈ ਜਾਂਦੇ ਆ।
ਸਰ, ਹਾਲਾਤ ਢਾਣੀਆਂ ਤੱਕ ਪਾਣੀ ਪਹੁੰਚ ਗਿਆ, ਢਾਣੀ ਸੱਦਾ ਸਿੰਘ ਤੱਕ ਝੋਨੇ ਡੁੱਬਣੇ ਸ਼ੁਰੂ ਹੋ ਗਏ। ਹਾਂਜੀ।
ਤੇ ਫਿਰ ਕੀ ਖਤਰਾ ਕੀ ਲੱਗਦਾ ਸਾਰਾ?
ਖਤਰਾ ਲੱਗਦਾ ਵੀ ਕੱਲ ਨੂੰ ਹੋ ਸਕਦਾ ਪਾਣੀ ਹੋਰ ਵੱਧ ਜੇ ਤਾਂ ਪਾਣੀ ਪਾਣੀ ਹੋ ਜਾਏਗਾ ਸਾਰਾ ਏਰੀਆ, ਸਾਡਾ ਏਰੀਆ ਵੀ ਡੁੱਬ ਜਾਏਗਾ। ਹਾਂਜੀ।
ਤੇ ਫਿਰ ਕਿਸ ਤਰ੍ਹਾਂ ਦਾ ਨੁਕਸਾਨ ਕਿਵੇਂ ਹੁੰਦਾ ਫਿਰ ਜਦੋਂ ਪਾਣੀ?
ਨੁਕਸਾਨ ਫਸਲਾਂ ਦਾ, ਪਸ਼ੂਆਂ ਦਾ, ਘਰਾਂ ਦਾ, ਹਰ ਤਰ੍ਹਾਂ ਦਾ ਨੁਕਸਾਨ ਹੋਏਗਾ। ਹਾਂਜੀ।
ਤੇ ਡਰ ਲੱਗਦਾ ਹੈ ਕਿ ਪਾਣੀ ਵਧੇਗਾ?
ਹਾਂਜੀ, ਡਰ ਲੱਗਦਾ।
ਅੱਛਾ।
ਇਹ ਪਿਛਲੇ ਦਿਨਾਂ ਦੀ ਗੱਲ ਕਰ ਲਈਏ ਤਾਂ ਪਿਛਲੇ ਦਿਨਾਂ ਦੇ ਮੁਤਾਬਕ ਕਦੋਂ ਇਹ ਪਾਣੀ ਵਧਿਆ ਜੀ?
ਇਹ ਪਾਣੀ ਲਗਭਗ ਦੋ ਤਿੰਨ ਦਿਨ ਪਹਿਲਾਂ ਵੱਧ ਰਿਹਾ ਪਾਣੀ, ਦੋ ਦਿਨ ਪਹਿਲਾਂ।
ਲਗਾਤਾਰ ਵਧ ਰਿਹਾ?
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਇੱਥੇ ਨਿਗਰਾਨੀ ਰੱਖਦੇ ਹੋ, ਇੱਥੇ ਗੇੜਾ ਮਾਰਦੇ ਹੋ?
ਤੇ ਤੁਹਾਡੇ
ਹਾਂਜੀ ਹਾਂਜੀ, ਗੇੜਾ ਮਾਰਨਾ ਪੈਂਦਾ ਸਾਨੂੰ।
ਹਾਂਜੀ, ਗੇੜਾ ਮਾਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਕੋਈ ਆਏ ਨਹੀਂ ਅਫਸਰ, ਕੋਈ ਅਧਿਕਾਰੀ, ਕੋਈ ਕੋਈ ਵੀ ਮਹਿਕਮੇ ਦਾ ਅਫਸਰ ਨਹੀਂ ਆਇਆ?
ਨਾ ਨਾ, ਅਜੇ ਤੱਕ ਤਾਂ ਕੋਈ ਨਹੀਂ ਆਇਆ। ਹਾਂ, ਨਹੀਂ ਆਇਆ ਸਰ।
ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ?
ਅਸੀਂ ਨਵੇਂ ਹਸਤੇ ਤੋਂ, ਇਸ ਪਾਸੇ।
ਕਿਹੜੇ, ਇਸ ਪਾਸੇ ਕਿ ਇਸ ਪਾਸੇ? ਅੱਛਾ, ਤੇ ਤੁਹਾਨੂੰ ਵੀ ਖਤਰਾ ਹੈ?
ਹਾਂਜੀ, ਸਾਨੂੰ ਵੀ ਖਤਰਾ ਸਰ।
ਅੱਛਾ
ਪਾਣੀ ਜੇ ਲਗਾਤਾਰ ਵੱਧਦਾ ਰਿਹਾ, ਦੋ ਤਿੰਨ ਫੁੱਟ ਤੱਕ ਵੱਧਦਾ ਰਿਹਾ ਤਾਂ ਸਾਨੂੰ ਵੀ ਖਤਰਾ ਹੈ।
ਅੱਛਾ, ਪਿਛਲੀ ਦੋ ਹਜ਼ਾਰ ਤੇਈ ਵਿੱਚ ਆਇਆ ਸੀ, ਉਦੋਂ ਵੀ ਪਿੰਡ ਦੇ ਅੰਦਰ ਪਹੁੰਚਿਆ ਸੀ ਪਾਣੀ ਤੁਹਾਡੇ?
ਹਾਂਜੀ। ਆ ਸਾਡੇ ਪਿੰਡ 'ਚ ਇਧਰੋਂ ਸੇਮਾ ਚੱਲ ਪਿਆ ਸੀਗਾ ਪਾਣੀ, ਇੱਧਰ ਵੀ ਚਲਾ ਗਿਆ ਸੀ ਨਵੇਂ ਹਸਤੇ ਸਾਈਡ ਤੇ। ਇੱਧਰ ਤਾਂ ਖਤਰਾ, ਨੁਕਸਾਨ ਸਾਰਾ ਹੋ ਹੀ ਗਿਆ ਸੀਗਾ। ਹਾਂਜੀ।
ਹੁਣ ਤੁਸੀਂ ਦਿਨ ਵਿੱਚ ਕਿੰਨੇ ਚੱਕਰ ਲਾਉਂਦੇ ਜੀ ਉੱਥੇ?
ਸਰ, ਦੋ ਤਾਂ ਹੁੰਦੇ ਹੀ ਆ ਚੱਕਰ।
ਅੱਛਾ ਜੀ, ਕੋਈ ਟਾਈਮ ਮਿੱਥਿਆ ਕਿ ਇੰਨੇ ਵਜੇ ਜਾਣਾ?
ਹਾਂਜੀ ਹਾਂਜੀ। ਨਹੀਂ ਨਹੀਂ, ਜਦੋਂ ਸਾਨੂੰ ਟਾਈਮ ਮਿਲਦਾ।
ਅੱਛਾ।
ਹਾਂਜੀ ਹਾਂਜੀ।
ਮੈਨੂੰ ਰਾਤ ਹੀ ਕਾਲ ਆਈ ਸੀਗੀ ਕਿ ਪਾਣੀ ਦਾ ਜਿਹੜਾ ਵਹਾਅ ਹੈ ਉਹ ਵੱਧ ਰਿਹਾ ਹੈ ਔਰ ਰਾਤ ਤਕਰੀਬਨ ਬਾਰਾਂ ਵਜੇ ਵੀ ਮੈਨੂੰ ਕਾਲ ਆਈ ਤਾਂ ਜਿਹੜਾ ਆਪਣਾ ਪੁਲ ਹੈ ਕਾਵਾਂ ਵਾਲੀ, ਉੱਤੇ ਕਲਾਲੀ ਫਸਣ ਦਾ ਜਿਹੜਾ ਮੈਨੂੰ ਪਤਾ ਲੱਗਿਆ ਤੇ ਜੇਸੀਬੀਆਂ ਭੇਜੀਆਂ ਔਰ ਜਿਹੜਾ ਕਲਾਲੀ ਕਢਵਾਈ ਗਈ। ਔਰ ਹੁਣ ਮੈਂ ਬਾਕੀ ਜਿਵੇਂ ਸਾਡਾ ਗੁਲਾਬਾ ਪੈਣੀ ਪਿੰਡ ਹੈ, ਟਾਣੀ ਸੱਤਾ ਸਿੰਘ ਹੈ, ਰੇਤੇ ਵਾਲੀ ਹੈ, ਝੰਗੜ ਪੈਣੀ ਹੈ, ਮਾਤਮ ਨਗਰ, ਦੋਨਾ, ਨਾਨਕਾ, ਤੇਜਾ ਰੱਲਾ, ਸਾਰੇ ਪਿੰਡਾਂ ਦੇ ਵਿੱਚ ਮੈਂ ਆਇਆ ਔਰ ਜੋ ਜੋ ਕਿਸੇ ਨੂੰ ਵੀ ਕੋਈ ਮੁਸੀਬਤ ਆ ਰਹੀ ਹੈ, ਉਸ ਮੁਸੀਬਤ ਦੇ ਵਿੱਚੋਂ ਲੋਕਾਂ ਨੂੰ ਕੱਢਣ ਲਈ ਅਸੀਂ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਪਹੁੰਚੇ ਹਾਂ। ਔਰ ਜੇਸੀਬੀ ਮਸ਼ੀਨਾਂ ਦੀ ਲੋੜ ਹੈ ਤਾਂ ਉਹ ਮੰਗਵਾ ਲਈਆਂ ਗਈਆਂ ਨੇ। ਔਰ ਕਈ ਥਾਵਾਂ ਤੇ ਜਿਵੇਂ ਦੱਸ ਰਹੇ ਸੀ ਮੋਘਿਆਂ ਦੀ ਲੋੜ ਹੈ, ਮੋਘੇ ਮੰਗਵਾ ਲਏ ਗਏ ਨੇ। ਔਰ ਜਿੰਨਾ ਹੋ ਸਕਦਾ ਅਸੀਂ ਮੁਸੀਬਤ ਦੇ ਵਿੱਚੋਂ ਆਪਣੇ ਲੋਕਾਂ ਨੂੰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕੱਢਣ ਦੀ। ਔਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਸਾਡੇ ਨੂੰ ਵਿਸ਼ਵਾਸ ਦਿਵਾਉਣਾ ਕਿ ਪ੍ਰਾਕ੍ਰਿਤਿਕ ਆਪਦਾ ਕਾਰਨ, ਭਾਰੀ ਮੀਂਹ ਪੈਣ ਕਾਰਨ ਪਹਾੜਾਂ ਤੇ ਜਿਹੜਾ ਇਹ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਿਆ, ਤਾਂ ਇਹ ਜਿਹੜਾ ਪਾਣੀ ਹੈ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿਵੇਂ ਦੋ ਸਾਲ ਪਹਿਲਾਂ ਵੀ ਪਾਣੀ ਆਇਆ ਸੀ ਤਾਂ ਦੋ ਢਾਈ ਮਹੀਨੇ ਮੈਂ ਲੋਕਾਂ ਦੇ ਵਿੱਚ ਹੀ ਰਿਹਾ, ਲੋਕਾਂ ਨੂੰ ਜੋ ਵੀ ਮੁਸੀਬਤ ਆਈ ਤੇ ਮੈਂ ਮੁਸੀਬਤ ਦੇ ਵਿੱਚੋਂ ਕੱਢਿਆ। ਜੋ ਵੀ ਲੋਕਾਂ ਨੂੰ ਲੋੜ ਪਈ ਉਹ ਹਰ ਲੋੜ ਨੂੰ ਅਸੀਂ ਪੂਰਾ ਕੀਤਾ। ਤਾਂ ਹੁਣ ਵੀ ਮੈਂ ਲੋਕਾਂ ਦੇ ਨਾਲ ਆ, ਕਿਸੇ ਨੂੰ ਕੋਈ ਮੁਸੀਬਤ ਆਉਂਦੀ ਹੈ ਤਾਂ ਉਹ ਮੁਸੀਬਤ ਵਿੱਚੋਂ ਅਸੀਂ ਕੱਢਾਂਗੇ, ਕਿਸੇ ਨੂੰ ਮੁਸੀਬਤ ਨਹੀਂ ਆਉਣ ਦਿੰਦੇ। ਔਰ ਜੇ ਕਿਸੇ ਨੂੰ ਲੋੜ ਹੋਈ ਕਿਸੇ ਵੀ ਤਰ੍ਹਾਂ ਦੀ ਚੀਜ਼ ਦੀ ਤਾਂ ਹਰ ਲੋੜ ਨੂੰ ਅਸੀਂ ਪੂਰਾ ਕਰਵਾ ਕੇ ਦਿਆਂਗੇ। ਅੱਜ ਅਫਸਰ ਸਾਹਿਬਾਨ ਨਾਲ ਨੇ, ਸਾਰੇ ਅਫਸਰ ਸਾਹਿਬਾਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ। ਔਰ ਮੈਂ ਆਪ ਪਾਣੀ ਜਦੋਂ ਤੱਕ ਪਾਣੀ ਜਿਹੜਾ ਸਤਲੁਜ ਦੇ ਵਿੱਚੋਂ ਨਹੀਂ ਨਿਕਲ ਜਾਂਦਾ, ਮੈਂ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਹੀ ਰਵਾਂਗਾ ਔਰ ਹਰ ਮੁਸੀਬਤ ਦਾ ਜਿਹੜਾ ਅਸੀਂ ਰਲ ਮਿਲ ਕੇ ਸਾਹਮਣਾ ਕਰਾਂਗੇ।
ਜੇ ਨੁਕਸਾਨ ਦੀ ਗੱਲ ਕਰੀਏ ਤਾਂ ਐਮਐਲਏ ਸਾਹਿਬ, ਕਿੰਨੇ ਦਾ ਨੁਕਸਾਨ ਹੈ ਤੇ ਤੁਹਾਨੂੰ ਲੱਗਦਾ ਵੀ?
ਦੇਖੋ, ਨੁਕਸਾਨ ਤਾਂ ਹਜੇ ਬਾਅਦ ਚ ਪਤਾ ਲੱਗੇਗਾ ਜੀ। ਹਜੇ ਤਾਂ ਵੇਖੋ ਪਾਣੀ ਅੱਜ ਪੱਧਰ ਵਧਿਆ ਹੈ, ਦਰਿਆ ਦੇ ਵਿੱਚ ਜਿਹੜੀ ਕਰੀਕ ਆ ਆਪਣੀ ਸਤਲੁਜ ਦੀ, ਉਹਦੇ ਵਿੱਚੋਂ ਪਾਣੀ ਬਾਹਰ ਨਿਕਲਿਆ, ਖੇਤਾਂ ਦੇ ਵਿੱਚ ਵੜਿਆ। ਔਰ ਇਹ ਜਿਹੜਾ ਨੁਕਸਾਨ ਦਾ ਸਾਡੇ ਨਾਲ ਪਟਵਾਰੀ ਵੀ ਨਾਲ ਨੇ ਔਰ ਤਹਿਸੀਲਦਾਰ ਵੀ ਨਾਲ ਨੇ, ਸਾਡੇ ਐਕਸ਼ਨ ਡਰੇਨੇਜ, ਐਸਡੀਓ ਡਰੇਨੇਜ, ਸਾਰੇ ਅਫਸਰ ਸਾਹਿਬਾਨ ਨਾਲ ਨੇ। ਔਰ ਸਾਰੇ ਅਫਸਰ ਸਾਹਿਬਾਨ ਇਸ ਗੱਲ ਦਾ ਮੁਆਇਨਾ ਕਰਨਗੇ ਕਿ ਉਹ ਨੁਕਸਾਨ ਕੀ ਹੋਇਆ। ਥੋੜ੍ਹੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਤੇ ਘਬਰਾਉਣ ਦੀ ਕਿਸੇ ਨੂੰ ਲੋੜ ਨਹੀਂ, ਜੋ ਵੀ ਕਿਸੇ ਦਾ ਨੁਕਸਾਨ ਹੈ ਉਹਦੀ ਅਸੀਂ ਭਰਪਾਈ ਵੀ ਕਰਵਾ ਕੇ ਦੇਵਾਂਗੇ, ਆਪਦੇ ਵੱਲੋਂ ਪੂਰਾ ਜਿਹੜਾ ਜ਼ੋਰ ਲਗਾਵਾਂਗੇ। ਪਹਿਲਾਂ ਵੀ ਲੋਕਾਂ ਦੇ ਨਾਲ ਖੜ੍ਹੇ ਸੀ ਔਰ ਅੱਗੇ ਵੀ ਲੋਕਾਂ ਦੇ ਨਾਲ ਖੜ੍ਹੇ।
ਜੇ ਸਹਾਇਤਾ ਦੀ ਗੱਲ ਕਰੀਏ ਤਾਂ ਐਮਐਲਏ ਸਾਹਿਬ, ਇਹਨਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ, ਘਰਾਂ ਦੇ ਵਿੱਚ ਵੀ ਪਿੱਛੇ ਅ, ਦੇਖਿਆ ਜਾ ਰਿਹਾ ਵੀ ਪਾਣੀ ਆ ਚੁੱਕਿਆ, ਕਿਸ ਤਰ੍ਹਾਂ ਸਹਾਇਤਾ ਹੁਣ ਕੀਤੀ ਜਾਊਗੀ?
ਦੇਖੋ, ਜੋ ਜੋ ਜਿਵੇਂ ਵੀ ਕਿਸੇ ਦਾ ਮੈਨੂੰ ਹੁਕਮ ਹੋ ਰਿਹਾ ਹੈ, ਕਿਸੇ ਤਰ੍ਹਾਂ ਦੀ ਵੀ ਲੋੜ ਹੈ ਤਾਂ ਉਹ ਹਰ ਲੋੜ ਨੂੰ ਮੈਂ ਪੂਰਾ ਕਰਵਾ ਰਿਹਾ। ਔਰ ਜੋ ਜੋ ਜਿਵੇਂ ਵੀ ਲੋਕ ਕਹਿਣਗੇ, ਕਿਸੇ ਤਰ੍ਹਾਂ ਦੀ ਲੋੜ ਹੋਊਗੀ, ਹਰ ਅਸੀਂ ਉਹ ਲੋੜ ਨੂੰ ਅਸੀਂ ਪੂਰਾ ਕਰਵਾਵਾਂਗੇ।
ਅ, ਡਾਕਟਰ ਟੀਮ ਦੀ ਗੱਲ ਕਰੀਏ ਤਾਂ ਕਿੱਥੇ ਨਾ ਕਿੱਥੇ ਤੇ ਲੋੜ ਹੁਣ ਡਾਕਟਰ ਟੀਮ ਦੀ ਵੀ ਹੈ, ਕਿਉਂਕਿ ਪਾਣੀ ਆ ਚੁੱਕਿਆ ਹੈ ਤੇ ਬਿਮਾਰੀਆਂ ਬਹੁਤ ਫੈਲਦੀਆਂ ਨੇ ਇਹਨਾਂ ਕਰਕੇ।
ਵੇਖੋ, ਸਾਰੇ ਅਫਸਰ ਸਾਹਿਬਾਨਾਂ ਦੀਆਂ ਸਾਡੇ ਮਾਣਯੋਗ ਡੀਸੀ ਸਾਹਿਬ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨਾ ਵੀ ਪ੍ਰਸ਼ਾਸਨ ਹੈ ਸਾਰਾ ਜਿਹੜਾ ਕੰਮ ਕਰ ਰਿਹਾ ਹੈ ਔਰ ਸਾਰੇ ਗਰਾਊਂਡ ਤੇ ਨੇ। ਜਿੱਥੇ ਜਿੱਥੇ ਵੀ ਲੋੜ ਕਿਸੇ ਨੂੰ ਪੈਂਦੀ ਹੈ, ਕਿਸੇ ਤਰ੍ਹਾਂ ਦੀ ਵੀ ਲੋੜ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਔਰ ਮੈਂ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਕੋਲ, ਕਿਸੇ ਨੂੰ ਲੋੜ ਪੈਂਦੀ ਹੈ ਮੈਨੂੰ ਦੱਸੋ, ਮੈਂ ਤੁਹਾਡੇ ਕੋਲ ਅਫਸਰ ਸਾਹਿਬਾਨਾਂ ਨੂੰ ਭੇਜਾਂਗਾ, ਆਪ ਆਵਾਂਗਾ। ਕੋਈ ਵੀ ਮੁਸ਼ਕਲ ਆਉਂਦੀ ਹੈ, ਸਾਰੀਆਂ ਮੁਸ਼ਕਲਾਂ ਦੇ ਵਿੱਚ ਤੁਹਾਡੇ ਨਾਲ ਰਲ ਕੇ ਅਸੀਂ ਸਾਹਮਣਾ ਕਰਾਂਗੇ ਔਰ ਤੁਹਾਨੂੰ ਸਾਰਿਆਂ ਨੂੰ, ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਉਹਨੂੰ ਮੁਸ਼ਕਲ ਦੇ ਵਿੱਚੋਂ ਕੱਢਾਂਗੇ।